ਦੇਸ਼ ਦੇ ਵਿੱਚ ਮਹਿੰਗਾਈ ਇਸ ਹੱਦ ਤੱਕ ਵੱਧ ਗਈ ਹੈ ਕਿ ਗਰੀਬ ਲੋਕਾਂ ਨੂੰ ਦੋ ਵਕਤ ਦੀ ਰੋਟੀ ਜੁਟਾਉਣਾ ਔਖਾ ਹੋ ਗਿਆ ਹੈ, ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਸਬਜ਼ੀ ਗਾਇਬ ਹੀ ਹੋ ਰਹੀ ਹੈ। ਪਿਛਲੇ ਇੱਕ ਡੇਢ ਮਹੀਨੇ ਦੀ ਗੱਲ ਕਰੀਏ ਤਾਂ ਦਾਲਾਂ ਅਤੇ ਸਬਜ਼ੀਆਂ ਦੀਆਂ ਕੀਮਤਾਂ ਅਸਮਾਨੀ ਪਹੁੰਚ ਗਈਆਂ। ਲਗਭਗ ਹਰ ਦਾਲ ਦਾ ਰੇਟ ਸੌ ਤੋਂ ਪਾਰ ਹੈ ਤੇ ਸਬਜ਼ੀਆਂ ਸੌ ਦੇ ਅੰਕੜੇ ਤੇ ਪਹੁੰਚ ਗਈਆਂ।
ਅਸਲ ਵਿੱਚ ਪਹਿਲਾਂ ਕੁਛ ਥੋੜ੍ਹੀ ਛੂਟ ਹੁੰਦੀ ਸੀਗੀ ਸਬਜ਼ੀ ਦੀ, ਹੁਣ ਤਾਂ ਮਹਿੰਗਾਈ ਬਹੁਤ ਹੈ, ਅਸਮਾਨ ਛੂਹ ਰਹੀ ਹੈ ਸਬਜ਼ੀ ਅਤੇ ਇੰਨੇ ਨਹੀਂ ਦਿਹਾੜੀਦਾਰ ਬੰਦਾ ਹਰੀ ਸਬਜ਼ੀ ਖਾ ਸਕਦਾ। ਅਤੇ ਉਹੀ ਦਾਲਾਂ ਦਾ ਵੀ ਲਈਏ, ਦਾਲਾਂ ਵੀ ਜਾਣੀ ਗਰੀਬ ਬੰਦੇ ਵਾਸਤੇ, ਦਿਹਾੜੀਦਾਰ ਮਜ਼ਦੂਰ ਬੰਦੇ ਵਾਸਤੇ ਬੜਾ ਔਖਾ ਅੱਜ ਕੱਲ੍ਹ ਹਰੀ ਸਬਜ਼ੀ ਖਾਣਾ।
ਇਹ ਮਾਨਯੋਗ Punjab ਸਰਕਾਰ ਨੂੰ ਅਪੀਲ ਕਰਦਾ ਹਾਂ ਵੀ ਜੋ ਭਾਰਤ ਦੇਸ਼ ਵਿੱਚ ਹੀ ਨਹੀਂ, ਜੋ Punjab ਦੇ ਵਿੱਚ ਫਲ ਫਰੂਟਾਂ ਅਤੇ ਸਬਜ਼ੀਆਂ ਦੇ ਰੇਟ ਆਪਣੀ ਮਨ ਮਰਜ਼ੀ ਦੇ ਨਾਲ ਮਾਰਕੀਟ ਮਾਰਕੀਟ ਕਮੇਟੀ ਦੇ ਹੁਕਮਾਂ ਤੋਂ ਬਗੈਰ ਅਤੇ ਮਿਲੀ ਜੁਲੀ ਭੁਗਤ ਦੇ ਅਨੁਸਾਰ ਜੋ ਰੇਟ ਵਧਾਏ ਗਏ ਨੇ ਜਾਂ ਵੱਧ ਰਹੇ ਨੇ, ਉਹਨਾਂ 'ਤੇ Punjab ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ।
ਦਾਲਾਂ ਤੇ ਸਬਜ਼ੀਆਂ ਤੋਂ ਇਲਾਵਾ ਰਿਫਾਈਨਡ ਅਤੇ ਗਰਮ ਮਸਾਲਿਆਂ ਦੇ ਭਾਅ ਵੀ ਲਗਾਤਾਰ ਵਧ ਰਹੇ ਨੇ ਤੇ ਲੋਕ ਵਧ ਰਹੀ ਮਹਿੰਗਾਈ ਨੂੰ ਲੈ ਕੇ ਬੇਹੱਦ ਪਰੇਸ਼ਾਨ ਨੇ।
ਵੀਰ ਜੀ, ਰੇਟ ਤਾਂ ਸਾਰੀਆਂ ਚੀਜ਼ਾਂ ਦੇ ਵੱਧ ਗਏ ਆ। ਇਸ ਟਾਈਮ ਜਿਹੜੀ ਮਹਿੰਗਾਈ ਜ਼ਿਆਦਾ ਵਧੀ ਆ, ਤਕਰੀਬਨ ਵੀਹ ਪਰਸੈਂਟ ਜਿਹੜੇ ਰੇਟ ਵਧੇ ਆ ਤੇਲ ਘੀ ਦੇ ਵਧੇ ਆ। ਵੈਸੇ ਪਹਿਲਾਂ ਸਤਾਰਾਂ ਪਰਸੈਂਟ ਡਿਊਟੀ ਸੀ, ਵੀਹ ਪਰਸੈਂਟ ਹੋਰ ਵੱਧ ਗਈ, ਸੈਂਤੀ ਪਰਸੈਂਟ ਡਿਊਟੀ ਹੋ ਗਈ। ਜਿਹੜਾ ਤੇਲ ਘੀ ਦਾ ਟੀਨ ਸੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ, ਇਸ ਟਾਈਮ ਦੋ ਹਜ਼ਾਰ ਤੋਂ ਉੱਤੇ ਆ। ਜਿਹੜਾ ਲੀਟਰ ਸੀਗਾ ਇੱਕ ਸੌ ਦਸ ਰੁਪਈਏ, ਉਹ ਅੱਜ ਹੋਲਸੇਲ ਦਾ ਭਾਅ ਹੈ ਇੱਕ ਸੌ ਪੰਤਾਲੀ ਰੁਪਈਏ। ਵੀ ਤੇਲ
ਮਤਲਬ ਸਿੱਧਾ ਸਿੱਧਾ ਇੱਕ ਲੀਟਰ ਮਗਰ ਪੈਂਤੀ ਰੁਪਏ ਵੱਧ ਗਿਆ।
ਹਾਂ ਹਾਂ, ਤੀਹ ਤੋਂ ਪੈਂਤੀ ਰੁਪਏ ਪਰ ਲੀਟਰ ਤੇਲ ਦਾ ਭਾਅ ਵੱਧ ਗਿਆ, ਬਹੁਤ ਜ਼ਿਆਦਾ ਰੇਟ ਅਪ ਹੋ ਗਿਆ। ਵੀ ਸਾਨੂੰ ਵੀ ਹੁਣ ਲੱਗਦਾ ਕਿ ਵੀ ਅੱਗੇ ਵਿਆਹ ਸ਼ਾਦੀਆਂ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਨੇ, ਇੱਕਦਮ ਇੰਨੇ ਰੇਟ ਅਪ ਹੋਣੇ ਇਹ ਵਾਜਬ ਨਹੀਂ।
ਇਹ ਕੀ ਲੱਗਦਾ ਕਿ ਕਿਤੇ ਨਾ ਕਿਤੇ ਜਦੋਂ ਸਰਕਾਰ ਨੇ ਇੱਕ ਨਵੀਂ ਨੀਤੀ ਬਣਾਈ ਹੈ, ਨਵਾਂ ਜਦੋਂ ਕਿ ਇੱਕ ਸਿਸਟਮ ਬਣਾਇਆ, ਤੇ ਉਹਦੇ ਵਿੱਚ ਰਸੋਈ ਦਾ ਧਿਆਨ ਨਹੀਂ ਰੱਖਿਆ ਗਿਆ?
ਇਹ ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਵੀ ਸ਼ਰੇਆਮ ਹੀ ਪਤਾ ਲੱਗ ਰਿਹਾ, ਰੋਜ਼ ਨੈੱਟ 'ਤੇ ਅਪਡੇਟ ਹੋ ਰਿਹਾ ਰੇਟ। ਇੱਕਦਮ ਜਿਹੜਾ ਸੌ ਰੁਪਏ ਦੀ ਚੀਜ਼ ਵਿਕਣ ਵਾਲੀ ਆ, ਉਹਨੂੰ ਡੇਢ ਸੌ ਰੁਪਏ ਕਰ ਦਿਓ, ਤਾਂ ਸਰਕਾਰ ਨੂੰ ਆਪਣੇ ਆਪ ਹੀ ਇਹਦੇ 'ਤੇ ਜ਼ੋਰ ਰੱਖਣਾ ਚਾਹੀਦਾ ਵੀ ਇੰਨੀ ਮਹਿੰਗੀ ਆ, ਮਤਲਬ ਪੈਂਤੀ ਚਾਲੀ ਪਰਸੈਂਟ ਰੇਟ ਕਿਉਂ ਇਸ ਟਾਈਮ ਵੱਧ ਗਿਆ।
ਲੋਕਾਂ ਦੀ ਮੰਗ ਹੈ ਕਿ ਸਮੇਂ ਦੀਆਂ ਸਰਕਾਰਾਂ ਨੂੰ ਮਹਿੰਗਾਈ ਨੂੰ ਲੈ ਕੇ ਕੁਝ ਕਰਨਾ ਚਾਹੀਦਾ ਹੈ ਤਾਂ ਕਿ ਆਮ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। Ropar ਤੋਂ ਮਨਜੀਤ ਸਿੰਘ ਦੀ ਰਿਪੋਰਟ।
ਦੇਸ਼ ਦੇ ਵਿੱਚ ਮਹਿੰਗਾਈ ਇਸ ਹੱਦ ਤੱਕ ਵੱਧ ਗਈ ਹੈ ਕਿ ਗਰੀਬ ਲੋਕਾਂ ਨੂੰ ਦੋ ਵਕਤ ਦੀ ਰੋਟੀ ਜੁਟਾਉਣਾ ਔਖਾ ਹੋ ਗਿਆ ਹੈ, ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਸਬਜ਼ੀ ਗਾਇਬ ਹੀ ਹੋ ਰਹੀ ਹੈ। ਪਿਛਲੇ ਇੱਕ ਡੇਢ ਮਹੀਨੇ ਦੀ ਗੱਲ ਕਰੀਏ ਤਾਂ ਦਾਲਾਂ ਅਤੇ ਸਬਜ਼ੀਆਂ ਦੀਆਂ ਕੀਮਤਾਂ ਅਸਮਾਨੀ ਪਹੁੰਚ ਗਈਆਂ। ਲਗਭਗ ਹਰ ਦਾਲ ਦਾ ਰੇਟ ਸੌ ਤੋਂ ਪਾਰ ਹੈ ਤੇ ਸਬਜ਼ੀਆਂ ਸੌ ਦੇ ਅੰਕੜੇ ਤੇ ਪਹੁੰਚ ਗਈਆਂ।
ਅਸਲ ਵਿੱਚ ਪਹਿਲਾਂ ਕੁਛ ਥੋੜ੍ਹੀ ਛੂਟ ਹੁੰਦੀ ਸੀਗੀ ਸਬਜ਼ੀ ਦੀ, ਹੁਣ ਤਾਂ ਮਹਿੰਗਾਈ ਬਹੁਤ ਹੈ, ਅਸਮਾਨ ਛੂਹ ਰਹੀ ਹੈ ਸਬਜ਼ੀ ਅਤੇ ਇੰਨੇ ਨਹੀਂ ਦਿਹਾੜੀਦਾਰ ਬੰਦਾ ਹਰੀ ਸਬਜ਼ੀ ਖਾ ਸਕਦਾ। ਅਤੇ ਉਹੀ ਦਾਲਾਂ ਦਾ ਵੀ ਲਈਏ, ਦਾਲਾਂ ਵੀ ਜਾਣੀ ਗਰੀਬ ਬੰਦੇ ਵਾਸਤੇ, ਦਿਹਾੜੀਦਾਰ ਬੰਦੇ, ਮਜ਼ਦੂਰ ਬੰਦੇ ਵਾਸਤੇ ਬੜਾ ਔਖਾ ਅੱਜ ਕੱਲ੍ਹ ਹਰੀ ਸਬਜ਼ੀ ਖਾਣਾ।
ਇਹ ਮਾਨਯੋਗ Punjab ਸਰਕਾਰ ਨੂੰ ਅਪੀਲ ਕਰ ਰਿਹਾ ਹਾਂ ਵੀ ਜੋ ਭਾਰਤ ਦੇਸ਼ ਵਿੱਚ ਹੀ ਨਹੀਂ, ਜੋ Punjab ਦੇ ਵਿੱਚ ਫਲ ਫਰੂਟਾਂ ਅਤੇ ਸਬਜ਼ੀਆਂ ਦੇ ਰੇਟ ਆਪਣੀ ਮਨ ਮਰਜ਼ੀ ਦੇ ਨਾਲ ਮਾਰਕੀਟ ਮਾਰਕੀਟ ਕਮੇਟੀ ਦੇ ਹੁਕਮਾਂ ਤੋਂ ਬਗੈਰ ਅਤੇ ਮਿਲੀ ਜੁਲੀ ਭੁਗਤ ਦੇ ਅਨੁਸਾਰ ਜੋ ਰੇਟ ਵਧਾਏ ਗਏ ਨੇ ਜਾਂ ਵੱਧ ਰਹੇ ਨੇ, ਉਹਨਾਂ 'ਤੇ Punjab ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ।
ਦਾਲਾਂ ਤੇ ਸਬਜ਼ੀਆਂ ਤੋਂ ਇਲਾਵਾ ਰਿਫਾਈਨਡ ਅਤੇ ਗਰਮ ਮਸਾਲਿਆਂ ਦੇ ਭਾਅ ਵੀ ਲਗਾਤਾਰ ਵਧ ਰਹੇ ਨੇ ਤੇ ਲੋਕ ਵਧ ਰਹੀ ਮਹਿੰਗਾਈ ਨੂੰ ਲੈ ਕੇ ਬੇਹੱਦ ਪਰੇਸ਼ਾਨ ਨੇ।
ਵੀਰ ਜੀ, ਰੇਟ ਤਾਂ ਸਾਰੀਆਂ ਚੀਜ਼ਾਂ ਦੇ ਵੱਧ ਗਏ ਆ। ਇਸ ਟਾਈਮ ਜਿਹੜੀ ਮਹਿੰਗਾਈ ਜ਼ਿਆਦਾ ਵਧੀ ਆ, ਕਰੀਬਨ ਵੀਹ ਪਰਸੈਂਟ ਜਿਹੜੇ ਰੇਟ ਵਧੇ ਆ ਤੇਲ ਘੀ ਦੇ ਵਧੇ ਆ। ਵੈਸੇ ਪਹਿਲਾਂ ਸਤਾਰਾਂ ਪਰਸੈਂਟ ਡਿਊਟੀ ਸੀ, ਵੀਹ ਪਰਸੈਂਟ ਹੋਰ ਵੱਧ ਗਈ, ਸੈਂਤੀ ਪਰਸੈਂਟ ਡਿਊਟੀ ਹੋ ਗਈ। ਜਿਹੜਾ ਤੇਲ ਘੀ ਦਾ ਟੀਨ ਸੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ, ਇਸ ਟਾਈਮ ਦੋ ਹਜ਼ਾਰ ਤੋਂ ਉੱਤੇ ਆ। ਜਿਹੜਾ ਲੀਟਰ ਸੀਗਾ ਇੱਕ ਸੌ ਦਸ ਰੁਪਈਏ, ਉਹ ਅੱਜ ਹੋਲਸੇਲ ਦਾ ਭਾਅ ਹੈ ਇੱਕ ਸੌ ਪੰਤਾਲੀ ਰੁਪਈਏ। ਵੀ ਤੇਲ
ਮਤਲਬ ਸਿੱਧਾ ਸਿੱਧਾ ਇੱਕ ਲੀਟਰ ਮਗਰ ਪੈਂਤੀ ਰੁਪਏ ਵੱਧ ਗਿਆ।
ਹਾਂ ਹਾਂ ਤੀਹ ਤੋਂ ਪੈਂਤੀ ਰੁਪਏ ਪਰ ਲੀਟਰ ਤੇਲ ਦਾ ਭਾਅ ਵੱਧ ਗਿਆ, ਬਹੁਤ ਜ਼ਿਆਦਾ ਰੇਟ ਅਪ ਹੋ ਗਿਆ। ਵੀ ਸਾਨੂੰ ਵੀ ਹੁਣ ਲੱਗਦਾ ਕਿ ਵੀ ਅੱਗੇ ਵਿਆਹ ਸ਼ਾਦੀਆਂ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਨੇ, ਇੱਕਦਮ ਇੰਨੇ ਰੇਟ ਅਪ ਹੋਣੇ ਇਹ ਵਾਜਬ ਨਹੀਂ।
ਇਹ ਕੀ ਲੱਗਦਾ ਕਿ ਕਿਤੇ ਨਾ ਕਿਤੇ ਜਦੋਂ ਸਰਕਾਰ ਨੇ ਇੱਕ ਨਵੀਂ ਨੀਤੀ ਬਣਾਈ ਹੈ, ਨਵਾਂ ਜਦੋਂ ਕਿ ਇੱਕ ਸਿਸਟਮ ਬਣਾਇਆ, ਤੇ ਉਹਦੇ ਵਿੱਚ ਰਸੋਈ ਦਾ ਧਿਆਨ ਨਹੀਂ ਰੱਖਿਆ ਗਿਆ?
ਇਹ ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਵੀ ਸ਼ਰੇਆਮ ਹੀ ਪਤਾ ਲੱਗ ਰਿਹਾ, ਰੋਜ਼ ਨੈੱਟ 'ਤੇ ਅਪਡੇਟ ਹੋ ਰਿਹਾ ਰੇਟ। ਇੱਕਦਮ ਜਿਹੜਾ ਸੌ ਰੁਪਏ ਦੀ ਚੀਜ਼ ਵਿਕਣ ਵਾਲੀ ਆ, ਉਹਨੂੰ ਡੇਢ ਸੌ ਰੁਪਏ ਕਰ ਦਿਓ, ਤਾਂ ਸਰਕਾਰ ਨੂੰ ਆਪਣੇ ਆਪ ਹੀ ਇਹਦੇ 'ਤੇ ਜ਼ੋਰ ਰੱਖਣਾ ਚਾਹੀਦਾ ਵੀ ਇੰਨੀ ਮਹਿੰਗੀ ਆ, ਮਤਲਬ ਪੈਂਤੀ ਚਾਲੀ ਪਰਸੈਂਟ ਰੇਟ ਕਿਉਂ ਇਸ ਟਾਈਮ ਵੱਧ ਗਿਆ।
ਲੋਕਾਂ ਦੀ ਮੰਗ ਹੈ ਕਿ ਸਮੇਂ ਦੀਆਂ ਸਰਕਾਰਾਂ ਨੂੰ ਮਹਿੰਗਾਈ ਨੂੰ ਲੈ ਕੇ ਕੁਝ ਕਰਨਾ ਚਾਹੀਦਾ ਹੈ ਤਾਂ ਕਿ ਆਮ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। Ropar ਤੋਂ ਮਨਜੀਤ ਸਿੰਘ ਦੀ ਰਿਪੋਰਟ।